Gillco ਮਾਲਕ ਰਣਜੀਤ ਸਿੰਘ ਗਿੱਲ ਉੱਤੇ ਹੋਈ Vigilance ਦੀ ਕਾਰਵਾਈ ਇਸ ਵੇਲੇ ਤੱਕ ਸਵਾਲਾਂ ਵਿੱਚ ਹੈ। ਆਖਰਕਾਰ ਉਹ ਕਾਰਵਾਈ ਕਿਉਂ ਹੋਈ ਹੈ, ਉਹ ਜਾਂਚ ਕਿਉਂ ਕੀਤੀ ਗਈ? ਅਚਾਨਕ ਜਦੋਂ ਬੀਜੇਪੀ ਜੁਆਇਨ ਕਰਦੇ ਆ ਰਣਜੀਤ ਗਿੱਲ ਤੇ ਅਗਲੇ ਦਿਨ ਅਗਲੀ ਸਵੇਰ ਰਣਜੀਤ ਸਿੰਘ ਗਿੱਲ ਦੇ ਘਰ ਦੇ ਬਾਹਰ Vigilance ਦੀ ਟੀਮ ਕਿਉਂ ਪਹੁੰਚ ਜਾਂਦੀ ਹੈ? ਇਹ ਸਵਾਲ ਅਜੇ ਤੱਕ ਉਸੇ ਤਰ੍ਹਾਂ ਬਰਕਰਾਰ ਹੈ। ਹਾਲਾਂਕਿ ਵਿਰੋਧੀ ਧਿਰਾਂ ਲਗਾਤਾਰ ਨਿਸ਼ਾਨੇ ਸਾਧ ਰਹੀਆਂ ਪੰਜਾਬ ਸਰਕਾਰ ਉੱਤੇ, ਸੀਐਮ ਭਗਵੰਤ ਮਾਨ ਦਾ ਬਿਆਨ ਵੀ ਅਸੀਂ ਸੁਣ ਚੁੱਕੇ ਹਾਂ, ਪਰ ਅਸਲ ਸੱਚਾਈ ਜਾਣਨੀ ਜ਼ਰੂਰੀ ਹੈ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ, ਸਤਿ ਸ੍ਰੀ ਅਕਾਲ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਇੱਕ ਸਵਾਲ, ਉਹਦਾ ਜਵਾਬ ਭਾਵੇਂ ਵਿਰੋਧੀ ਧਿਰਾਂ ਦੇ ਰਹੀਆਂ ਨੇ, ਪਰ ਅਜੇ ਤੱਕ ਉਹ ਸਵਾਲ ਹੀ ਹੈ। ਤੁਸੀਂ ਦੱਸੋ ਕਿ ਰਣਜੀਤ ਸਿੰਘ ਗਿੱਲ ਤੇ ਸਿਰਫ ਇਸ ਕਰਕੇ ਕਾਰਵਾਈ ਹੋਈ ਹੈ ਕਿ ਉਹਨਾਂ ਨੇ ਬੀਜੇਪੀ ਜੁਆਇਨ ਕਰ ਲਈ?
ਸਾਹਿਬ ਸਿੰਘ ਜੀ, ਇਹ ਨਾ ਜਿਹੜੀ ਰਾਜਨੀਤਿਕ ਬਦਲਾਖੋਰੀ, ਜਿਹੜੀ ਸਿਆਸੀ ਬਦਲਾਖੋਰੀ ਹੈ, ਇਹਦੀ ਨਾ ਪਰਿਭਾਸ਼ਾ ਨੂੰ ਤੇ ਇਹਦੀ ਜਿਹੜੀ ਲਿਮਟ, ਦਾਇਰਾ, ਇਹ ਮਾਪਿਆ ਨਹੀਂ ਜਾ ਸਕਦਾ। ਕਿਉਂਕਿ ਜੇ ਮੈਂ ਰਾਜਨੀਤਿਕ ਨੂੰ ਚੰਗੀ ਤਰ੍ਹਾਂ ਸਮਝਾਂ ਤੇ ਆਪਾਂ ਮੇਰਾ ਖਿਆਲ ਪਹਿਲਾਂ ਜਿਹੜੀ 2002 ਤੋਂ ਪਹਿਲਾਂ ਪੰਜਾਬ ਦੀ ਸਿਆਸਤ ਸੀ ਨਾ, ਉਹ ਸਿਰਫ ਰਾਜਨੀਤਿਕ ਸਿਆਸਤ ਸੀ। ਰਾਜਨੀਤਿਕ ਸਿਆਸਤ ਕਿਵੇਂ ਸੀ ਬਈ ਇਹਨਾਂ ਦੇ ਅਕਾਲੀ ਦਲ ਨੂੰ ਤੋੜ ਦਿਓ, ਆਪਣੀ ਸਰਕਾਰ ਬਣਾ ਲਓ, 15 MLA ਲੈ ਆਓ, 20 ਲੈ ਆਓ। ਮੰਨ ਲਓ ਪ੍ਰਕਾਸ਼ ਸਿੰਘ ਬਾਦਲ ਸੀ, ਉਦੋਂ ਲక్ష్ਮਣ ਸਿੰਘ ਸਰਕਾਰ ਚੋਂ MLA ਲੈ ਕੇ ਬਾਹਰ ਆ ਗਏ। ਮਾਸਟਰ ਤਾਰਾ ਸਿੰਘ ਨੂੰ ਜਿਹੜਾ ਵਾ ਵਿਵਾਦ 'ਚ ਫਸਾ ਕੇ ਉਹਨਾਂ ਦੀ ਪ੍ਰਧਾਨਗੀ ਲੈ ਲਈ, ਠੀਕ ਹੈ ਨਾ, ਉਤਾਰਤਾ ਉਹਨਾਂ ਨੂੰ। ਉਦੋਂ ਜੱਟ ਵਰਸਿਸ ਸ਼ਹਿਰੀ ਸਿੱਖ ਦਾ ਰੌਲਾ ਪਾ ਲਿਆ, ਠੀਕ ਹੈ ਨਾ। ਤੇ ਇਹ ਰਾਜਨੀਤਿਕ ਲੜਾਈਆਂ ਇਸ ਤਰੀਕੇ ਦੀਆਂ ਚੱਲਦੀਆਂ ਸੀ ਬਈ ਆਪਾਂ ਕੋਈ ਨਾ ਕੋਈ ਮੁੱਦਾ ਖੜਾ ਕਰ ਲਈਏ, ਉਸ ਮੁੱਦੇ ਦੇ ਵਿੱਚ ਇਹਨਾਂ ਨੂੰ ਆਪਾਂ ਪਾਰਟੀ ਤੋਂ ਥੱਲੇ ਲਾ ਲਈਏ। ਕੇਂਦਰ 'ਚ ਕਾਂਗਰਸ ਦੀ ਮਜ਼ਬੂਤ ਸਰਕਾਰ ਹੁੰਦੀ ਸੀ। 1966 ਤੋਂ ਬਾਅਦ ਜਿਵੇਂ ਜਸਟਿਸ ਗੁਰਨਾਮ ਸਿੰਘ ਦੀ ਸਰਕਾਰ ਬਣੀ, ਹੋਰ ਬਣੀਆਂ, ਕਈ ਵਾਰ ਟੁੱਟੀਆਂ ਵੀ, ਕੇਂਦਰ ਸਰਕਾਰ ਤੋੜਦੀ ਵੀ ਰਹੀ ਹੈ। ਅਕਾਲੀ ਦਲ ਆਪ ਵੀ ਲੜਦਾ ਰਿਹਾ ਆਪਸ ਦੇ ਵਿੱਚ, ਬਰਨਾਲਾ ਸਾਹਿਬ ਦੀ ਸਰਕਾਰ ਟੁੱਟੀ ਹੈ। ਇਸ ਕਰਕੇ ਇਹ ਸਿਆਸਤ ਪਹਿਲਾਂ ਇੱਦਾਂ ਚੱਲਦੀ ਸੀ। ਲੇਕਿਨ 2002 ਤੋਂ ਪੰਜਾਬ ਦੇ ਵਿੱਚ ਜਿਹੜਾ ਰਾਜਨੀਤਿਕ ਬਦਲਾ ਜਾਂ ਰਾਜਨੀਤਿਕ ਦੂਜੇ ਨੂੰ ਸੱਟ ਮਾਰਨ ਦਾ ਤੌਰ ਤਰੀਕਾ ਬਦਲਿਆ। ਮੈਂ ਜੇ ਜ਼ਿਆਦਾ ਗਹਿਰਾਈ 'ਚ ਨਾ ਜਾਵਾਂ ਤੇ 2002 'ਚ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਤੇ ਉਹਨਾਂ ਨੇ ਸਭ ਤੋਂ ਪਹਿਲਾਂ ਆ ਕੇ Vigilance ਦੇ ਮੁਖੀ ਜਿਹੜੇ ਆ ਆਪਣੀ ਮਰਜ਼ੀ ਦੇ ਲਗਾਏ, ਪਾਂਡੇ ਨੂੰ ADGP Vigilance ਲਗਾਇਆ ਔਰ ਉਹਨਾਂ ਦੇ ਬਾਦਲ ਪਰਿਵਾਰ ਦੇ ਉੱਤੇ ਲਗਾਤਾਰ ਪਰਚੇ ਦਿੱਤੇ। ਉਦੋਂ ਅਕਾਲੀਆਂ ਦੇ ਖਿਲਾਫ ਸਿਆਸੀ ਬਦਲਾਖੋਰੀ ਦਾ ਹਥਿਆਰ Vigilance ਬਿਊਰੋ ਦੇ ਹੱਥ ਉਸ ਵੇਲੇ ਆਇਆ। ਕੈਪਟਨ ਅਮਰਿੰਦਰ ਸਿੰਘ ਨੇ ਜਿਹੜੇ ਉਹਨਾਂ ਤੇ ਦੋਸ਼ ਲੱਗੇ, ਬਾਦਲ, ਸੁਖਬੀਰ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ, ਸੁਰਿੰਦਰ ਕੌਰ ਬਾਦਲ, ਇਹਨਾਂ ਨੇ ਅੰਦਰ ਦਿੱਤੇ, ਪਰਚੇ ਦਿੱਤੇ ਇਹਨਾਂ ਤੇ। ਸਿਆਸੀ ਲੱਗਿਆ ਕਿ ਬਦਲਾਖੋਰੀ, ਇਹ ਸਿਆਸੀ ਬਦਲਾਖੋਰੀ ਪੋਲੀਟੀਕਲ ਲੋਕ ਨਹੀਂ, Vigilance ਬਿਊਰੋ ਕਰ ਰਹੀ ਹੈ। ਖੈਰ, ਉਹਦੇ ਨਾਲ ਸੁੱਚਾ ਸਿੰਘ ਲੰਗਾਹ ਤੇ ਪਰਚਾ ਹੋਇਆ, ਤੋਤਾ ਸਿੰਘ ਤੇ ਪਰਚਾ ਹੋਇਆ, ਸੇਵਾ ਸਿੰਘ ਸੇਖਵਾਂ ਤੇ FIR ਹੋਈ, ਗਰਚਾ ਤੇ FIR ਹੋਈ, ਰਵੀ ਕਾਹਲੋਂ ਤੇ FIR ਹੋਈ। ਇਹ ਸਾਰੇ ਪੰਜਾਬ ਦੇ ਅਕਾਲੀ ਦਲ ਦੇ ਉਦੋਂ ਸਾਬਕਾ ਮੰਤਰੀ ਸੀ, ਜੇਲ੍ਹਾਂ 'ਚ ਵੀ ਗਏ। ਬਾਅਦ ਦੇ ਵਿੱਚ 2007 ਦੇ ਵਿੱਚ ਜਦੋਂ ਸੱਤਾ ਦਾ ਪਰਿਵਰਤਨ ਹੋਇਆ, ਉਹੀ Vigilance ਬਿਊਰੋ ਵਾਲਾ ਹਥਿਆਰ ਬਾਦਲ ਫੈਮਿਲੀ ਦੇ ਕੋਲੇ ਆ ਗਿਆ, ਬਾਦਲ ਪਰਿਵਾਰ ਦੇ ਹੱਥ ਆ ਗਿਆ। ਫਿਰ ਉਹਨਾਂ ਨੇ ਉਹਨੂੰ ਆਪਣੇ ਹਿਸਾਬ ਨਾਲ ਸਿੱਖ ਲਿਆ ਸੀ ਕੈਪਟਨ ਅਮਰਿੰਦਰ ਸਿੰਘ ਤੋਂ ਕਿ ਹਥਿਆਰ ਕਿਵੇਂ ਚਲਾਉਣਾ। ਹਜੇ ਤੱਕ ਇਹ ਹਥਿਆਰ ਪੰਜਾਬ 'ਚ ਇਸਤੇਮਾਲ ਨਹੀਂ ਕੀਤੇ ਜਾਂਦੇ ਸੀ, ਪਰ ਸਿੱਖ ਲਿਆ ਉਹਨਾਂ ਨੇ ਕਿ ਕੈਪਟਨ ਅਮਰਿੰਦਰ ਸਿੰਘ ਨੇ ਹਥਿਆਰ ਕਿਵੇਂ ਇਸਤੇਮਾਲ ਕੀਤਾ। ਉਹੀ ਹਥਿਆਰ ਉਹਨਾਂ ਨੇ ਫਿਰ ਕੈਪਟਨ ਅਮਰਿੰਦਰ ਸਿੰਘ ਤੇ ਇਸਤੇਮਾਲ ਕੀਤਾ। ਆਪਣੀ ਮਨਮਰਜ਼ੀ ਦੇ ਸੁਮੇਧ ਸਿੰਘ ਸੈਣੀ ਵਰਗਿਆਂ ਨੂੰ, ਅਫਸਰਾਂ ਨੂੰ ਲਗਾਇਆ ਗਿਆ। ਉਹਨਾਂ ਨੇ ਫੜ ਕੇ, ਦੇਖੋ, ਆਪਣੇ ਹੀ DGP ਜਿਹੜੇ ਪੰਜਾਬ ਦੇ ਰਹੇ, ਉਹਨਾਂ ਨੂੰ ਅੰਦਰ ਦਿੱਤਾ, SS Virk ਨੂੰ। ਔਰ ਇਸੇ ਬਦਲਾਖੋਰੀ ਦੇ ਵਿੱਚ ਉਸੇ ਹੀ Vigilance ਬਿਊਰੋ ਨੇ ਕੈਪਟਨ ਅਮਰਿੰਦਰ ਸਿੰਘ ਤੇ ਪਰਚਾ ਦਿੱਤਾ, ਲੁਧਿਆਣਾ ਇੰਪਰੂਵਮੈਂਟ ਟਰਸਟ ਘੁਟਾਲੇ ਵਾਲਾ, ਭਰਤ ਇੰਦਰ ਚਹਿਲ ਤੇ ਪਰਚਾ ਦਿੱਤਾ। ਫਿਰ ਉਹ ਤਾਕਤ, ਉਸ ਤੋਂ ਬਾਅਦ ਇੱਕ ਜਿਹੜਾ ਸੁਖਬੀਰ ਸਿੰਘ ਬਾਦਲ ਨੇ ਉਸ ਵੇਲੇ ਇੱਕ ਨਵਾਂ ਹਥਿਆਰ ਸ਼ੁਰੂ ਕੀਤਾ ਬਈ ਪੰਜਾਬ ਨੂੰ 117 ਸਬ ਡਿਵੀਜ਼ਨਾਂ ਦੇ ਵਿੱਚ ਉਹਨੇ ਤੋੜ ਦਿੱਤਾ। ਜਿੰਨੇ MLA ਉਸੇ ਹਿਸਾਬ ਨਾਲ ਲਿਮਿਟੇਸ਼ਨ ਜਿਹੜੀ ਹੈ ਪੁਲਿਸ ਦੀ ਕਰ ਦਿੱਤੀ, ਹੱਦਬੰਦੀ ਜਿਹਨੂੰ ਆਪਾਂ ਪੰਜਾਬੀ 'ਚ ਕਹਿ ਸਕਦੇ ਹਾਂ। ਯਾਨੀ MLA ਆਪਣੇ ਇਲਾਕੇ ਦੇ ਹਲਕੇ ਦਾ DSP ਲਾਵੇਗਾ। ਜਦੋਂ ਮੈਂ MLA ਜਿੱਤਿਆ ਜਾਂ ਹਲਕਾ ਇੰਚਾਰਜ ਆ, ਮੇਰੇ ਇਲਾਕੇ 'ਚ ਮੇਰੇ ਮਰਜ਼ੀ ਦਾ DSP ਲੱਗ ਗਿਆ, ਫਿਰ ਉਹ ਪੁਲਿਸ ਦਾ ਹਥਿਆਰ ਯੂਜ਼ ਹੋ ਗਿਆ ਜ਼ਮੀਨੀ ਪੱਧਰ ਤੇ। ਜਿਹੜਾ ਹਥਿਆਰ ਚੰਡੀਗੜ੍ਹ ਤੋਂ ਵੱਡੇ ਅਫਸਰ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ, ਭਰਤ ਇੰਦਰ ਦੇ ਖਿਲਾਫ ਇਸਤੇਮਾਲ ਕਰ ਰਹੇ ਸੀ, ਉਹ ਹਥਿਆਰ ਜ਼ਮੀਨੀ ਪੱਧਰ ਤੇ ਅਕਾਲੀ ਲੀਡਰਾਂ ਕੋਲ ਵੀ ਪਹੁੰਚ ਗਿਆ। ਉਹਨਾਂ ਨੇ ਆਪਣੀ ਮਰਜ਼ੀ ਦਾ DSP ਲਾ ਲੈਣਾ। ਮੈਨੂੰ ਯਾਦ ਹੈ, ਮੈਸੇਜ ਜਾਂਦਾ ਹੁੰਦਾ ਸੀ ਕਿ ਇਹ DSP ਮੇਰੇ ਹਲਕੇ ਚ ਲਾ ਦਿਓ। ਉਹੀ ਜਿਹੜਾ DSP ਲੱਗਣਾ, ਫਿਰ ਆਪਣੀ ਮਰਜ਼ੀ ਦੇ ਥਾਣੇਦਾਰ, ਤੇ ਮੈਨੂੰ ਇਹ ਦੱਸੋ, ਵਿਰੋਧੀਆਂ ਕੋਲ ਤਾਂ ਰਸਤਾ ਹੀ ਕੋਈ ਨਹੀਂ ਸੀ। ਵਿਰੋਧੀ ਤਾਂ ਫਿਰ ਹਾਰ ਕੇ ਜੇ ਥਾਣੇ ਵੀ ਕੰਮ ਕਰਾਉਣ ਜਾਣਾ ਤੇ ਪਤਾ ਲੱਗਦਾ ਸੀ ਕਿ ਇਹ ਥਾਣਾ ਹੀ ਐਮਐਲਏ ਦੇ ਹੱਥ 'ਚ ਹੈ, ਇਲਾਕੇ ਦਾ ਜਿਹੜਾ ਜੀਓ ਹੈ ਉਹ ਵੀ ਐਮਐਲਏ ਦਾ ਹੀ ਹੈ। ਯਾਨੀ ਪੁਲਿਸ ਨੂੰ ਉਹਨਾਂ ਨੇ ਲੰਮੇ ਪਾ ਦਿੱਤਾ ਐਮਐਲਏ ਦੇ ਅੱਗੇ। ਮੈਂ ਕਿਸੇ ਦਾ ਨਾਂ ਨਹੀਂ ਲੈਣਾ, ਮੈਨੂੰ ਯਾਦ ਹੈ ਇੱਕ ਵਾਰ ਸ਼ਨੀਵਾਰ ਦਾ ਦਿਨ ਸੀ, ਮੈਂ ਇੱਕ ਐਮਐਲਏ ਦੇ ਕੋਠੀ ਸਵੇਰੇ ਚਲਾ ਗਿਆ। ਮੇਰੀ ਦੋਸਤੀ ਵੀ ਚੰਗੀ ਸੀ, ਪਿਆਰ ਵੀ ਚੰਗਾ ਸੀ। ਉਹਨਾਂ ਦੇ ਘਰੇ ਇੱਕ ਡੀਐਸਪੀ ਬੈਠਾ ਤੇ ਤਿੰਨ ਐਸਐਚਓ ਬੈਠੇ। ਤੇ ਮੈਂ ਕਿਹਾ, ਜੀ ਮੈਂ ਬਹਿ ਲਾਂ, ਸਾਈਡ ਤੇ ਬਹਿ ਜਾ? ਕਹਿੰਦੇ, ਨਹੀਂ, ਬਹਿ ਜਾ ਯਾਰ, ਕੋਈ ਗੱਲ ਨਹੀਂ, ਤੂੰ ਬਾਈ ਹੈ, ਸਾਡਾ ਭਰਾ ਹੀ ਹੈ। ਮੇਰਾ ਪਿਆਰ ਵੀ ਬਹੁਤ ਸੀਗਾ। ਮੇਰੇ ਸਾਹਮਣੇ ਤੁਸੀਂ ਇਹ ਜਿਮਣੀ ਇੱਦਾਂ ਦੇ ਦਿਓ, ਇਹ ਜਿਮਣੀ ਡਿਲੀਟ ਕਰ ਦਿਓ, ਇਹ ਪਰਚਾ ਕੈਂਸਲ ਕਰ ਦਿਓ, ਇਹ ਦੇ ਦਿਓ। ਮੈਂ ਕਿਹਾ, ਯਾਰ ਇਹ ਇੰਸਟਰਕਸ਼ਨਾਂ ਇੱਦਾਂ ਦੇ ਰਹੇ ਆ ਜਿਵੇਂ ਇੱਕ ਐਸਐਸਪੀ ਦੇ ਰਿਹਾ। ਔਰ ਬਾਅਦ ਦੇ ਵਿੱਚ ਜਦੋਂ ਅਫਸਰ ਉੱਠ ਕੇ ਚਲੇ ਗਏ, ਮੈਂ ਕਿਹਾ, ਤੁਸੀਂ ਤਾਂ ਬਤੌਰ ਐਸਐਸਪੀ ਕੰਮ ਕਰ ਰਹੇ ਹੋ। ਕਹਿੰਦੇ, ਯਾਰ ਇਹ ਜਿਹੜੀ ਹੱਦਬੰਦੀ ਨਵੀਂ ਕੀਤੀ ਗਈ ਆ, ਇਹਦੇ 'ਚ ਤਾਂ ਪੁਲਿਸ ਹੁਣ ਸਾਡੀ ਆ। ਇਸ ਹਲਕੇ 'ਚ ਜਿਹੜਾ ਵੀ ਅਫਸਰ ਪਟਵਾਰੀ ਲੱਗੇ, ਕਾਨੂੰਗੋ ਲੱਗੇ, ਜਿਹੜਾ ਵੀ ਲੱਗੂਗਾ ਉਹ ਮੇਰੀ ਮਰਜ਼ੀ ਦਾ ਲੱਗੂਗਾ। ਮੈਂ ਇਸ ਦਾ ਹਲਕੇ ਦਾ ਰਾਜਾ ਬਣ ਗਿਆ। ਰਾਜਾ ਵਰਡ ਯੂਜ਼ ਕੀਤਾ। ਲੇਕਿਨ ਇਹਦੇ ਨਾਲ ਪੁਲਿਸ ਕਮਜ਼ੋਰ ਹੋ ਗਈ, ਪੁਲਿਸ ਲਿਫ ਗਈ ਸਿਆਸਤਦਾਨਾਂ ਦੇ ਅੱਗੇ। ਉਹ ਇੱਕ ਹਥਿਆਰ ਇਸਤੇਮਾਲ ਹੋਣ ਲੱਗ ਪਿਆ ਵਿਰੋਧੀਆਂ ਦੇ ਖਿਲਾਫ ਪਰਚੇ ਦੇਣ ਦਾ। ਡੀਐਸਪੀ ਨੂੰ ਪਤਾ ਹੁੰਦਾ ਸੀ ਜੇ ਐਮਐਲਏ ਦਾ ਫੋਨ ਆ ਗਿਆ, ਮੈਨੂੰ ਪਰਚਾ ਸਬ ਡਿਵੀਜ਼ਨ 'ਚ ਨਾ ਦਿੱਤਾ ਤੇ ਸਵੇਰੇ ਮੇਰੀ ਬਦਲੀ ਹੋ ਜਾਣੀ, ਦੇਣਾ ਹੀ ਪੈਣਾ ਸੀ। ਖੈਰ ਕੁਝ ਸਿਆਣੇ ਡੀਐਸਪੀ ਸੀ ਜਿਨ੍ਹਾਂ ਨੇ ਸਮਝਾ ਦੇਣਾ, ਸਰ ਰੌਲਾ ਪਊਗਾ, ਜ਼ਿਆਦਾ ਨਾ ਕਰੀਏ ਆਪਾਂ, ਨੁਕਸਾਨ ਹੋਊਗਾ। ਕਈਆਂ ਨੇ ਆਪਣੀਆਂ ਸਬ ਡਿਵੀਜ਼ਨਾਂ ਛੱਡ ਦਿੱਤੀਆਂ, ਉਹ ਕਹਿੰਦੇ ਯਾਰ ਅਸੀਂ ਵਰਦੀ ਪਾਈ ਆ, ਅਸੀਂ ਟੂਲ ਨਹੀਂ ਬਣ ਸਕਦੇ। ਔਰ ਖੈਰ ਉਸੇ Vigilance ਬਿਊਰੋ ਨੇ ਪ੍ਰਕਾਸ਼ ਸਿੰਘ ਬਾਦਲ ਵਾਲੇ ਕੇਸਾਂ ਦੇ ਜਿਹੜੇ ਵਿੱਚ ਆਪਣੇ ਆਈਓ ਸੀਗੇ ਜਾਂ ਹੋਰ ਗਵਾਹ ਸੀ, ਉਹ ਸਾਰੇ ਮੁੱਕਰ ਗਏ। ਉਹ ਸਿਆਸਤ ਦਾ ਟੂਲ ਜਿਹੜਾ, ਉਹ ਹਥਿਆਰ ਬਾਦਲ ਫੈਮਿਲੀ ਕੋਲੇ ਆ ਗਿਆ। ਅੱਛਾ, ਫਿਰ ਮੈਨੂੰ ਯਾਦ ਹੈ ਐਮਐਲਏ ਹੁੰਦੇ ਸੀ ਜੈਨ, ਜੋਗਿੰਦਰਪਾਲ ਜੈਨ, ਮੋਗੇ ਤੋਂ, ਦੋ ਵਾਰ ਕਾਂਗਰਸ ਦੇ ਐਮਐਲਏ ਜਿੱਤੇ, 12 ਚ ਵੀ ਜਿੱਤੇ। ਅਕਾਲੀ ਦਲ ਕੋਲ ਐਮਐਲਏ ਉਦੋਂ ਥੁੜਦੇ ਪਏ ਸੀ, ਉਹ ਬੀਜੇਪੀ ਤੋਂ ਬਿਨਾਂ ਆਪਣੀ ਗਿਣਤੀ ਪੂਰੀ ਕਰਨਾ ਚਾਹੁੰਦੇ ਸੀ, ਦੋ ਤਿੰਨ ਐਮਐਲਏ ਥੁੜਦੇ ਸੀ ਤੇ ਉਹਨਾਂ ਨੇ ਜੈਨ ਦਾ ਉੱਥੇ ਕਲੋਨੀ, ਬਹੁਤ ਵੱਡਾ ਕਲੋਨਾਈਜ਼ਰ ਸੀਗਾ, ਉਹਦੀਆਂ ਕਲੋਨੀਆਂ ਦੇ ਇੱਕ ਦੋ ਕੇਸ ਕੱਢ ਕੇ ਤੇ ਉਹਦੀ ਜਦੋਂ ਤਹਿਕੀਕਾਤ ਸ਼ੁਰੂ ਹੋਈ ਤੇ ਜੈਨ ਸਾਹਿਬ ਨੇ ਕਾਂਗਰਸ ਤੋਂ ਅਸਤੀਫਾ, ਜਿੱਤੇ ਹੋਏ, ਤਾਜ਼ਾ ਜਿੱਤੇ ਹੋਏ ਕਾਂਗਰਸ ਅਸਤੀਫਾ ਦੇ ਕੇ ਅਕਾਲੀ ਦਲ ਜੁਆਇਨ ਕੀਤਾ ਤੇ 2013 ਦੇ ਵਿੱਚ ਉਹੀ ਜੋਗਿੰਦਰਪਾਲ ਜੈਨ ਨੂੰ ਅਕਾਲੀ ਦਲ ਨੇ ਆਪਣੀ ਟਿਕਟ ਦਿੱਤੀ ਤੇ ਉੱਥੋਂ ਐਮਐਲਏ ਉਹ ਅਕਾਲੀ ਦਲ ਤੋਂ ਜਿੱਤ ਗਿਆ। ਅਕਾਲੀ ਦਲ ਨੇ ਆਪਣੀ ਬਹੁ ਗਿਣਤੀ 58 ਦੀ ਪੂਰੀ ਕਰ ਲਈ ਬੀਜੇਪੀ ਤੋਂ ਬਿਨਾਂ। ਉਹਦੇ 'ਚ ਇਸਤੇਮਾਲ ਕੀਤਾ ਗਿਆ ਬਿਊਰੋਕ੍ਰੇਸੀ ਨੂੰ। ਇਉਂ ਹੀ ਜਿਵੇਂ ਮੰਨ ਲਓ ਅੱਜ ਕੱਲ੍ਹ ਜਿਹੜੇ ਸੁਧਾਰ ਲਹਿਰ 'ਚ ਸੀਗੇ ਚਰਨਜੀਤ ਬਰਾੜ, ਇਹ ਮਨਪ੍ਰੀਤ ਬਾਦਲ ਨਾਲ ਹੁੰਦੇ ਸੀਗੇ। ਅੱਛਾ, ਤਹਿਸੀਲਦਾਰ ਸੀਗੇ, ਤੇ ਇਹਨਾਂ ਦੇ ਖਿਲਾਫ ਤਹਿਕੀਕਾਤ ਸ਼ੁਰੂ ਹੋਈਆਂ। ਇਹਨਾਂ ਨੇ ਮਨਪ੍ਰੀਤ ਬਾਦਲ ਨੂੰ ਛੱਡ ਕੇ ਸੁਖਬੀਰ ਸਿੰਘ ਬਾਦਲ ਦਾ ਪੱਲਾ ਫੜ ਲਿਆ। ਜਦੋਂ ਇੱਕ ਦੋ FIR ਹੋਈਆਂ ਤੇ ਪੱਲਾ ਫੜ ਲਿਆ। ਤੇ ਜਿਹੜੀ ਕੈਪਟਨ ਅਮਰਿੰਦਰ ਸਿੰਘ ਨੇ ਬੂਟਾ ਲਾਇਆ ਸਿਆਸੀ ਬਦਲਾਖੋਰੀ ਦਾ, ਉਹ ਪੂਰਾ ਫਲ ਗਿਆ। ਉਹ ਤਾਂ ਸਮਝ ਆ ਗਈ ਸਿਆਸਤਦਾਨਾਂ ਨੂੰ ਬਈ ਅਸੀਂ ਦੂਜਿਆਂ ਨੂੰ ਕਿਵੇਂ ਲੰਮੇ ਪਾਣਾ ਜੁੱਤੀ ਫੇਰ ਕੇ। ਔਰ ਇਹ ਹਥਿਆਰ ਸ਼ੁਰੂ ਹੋ ਗਿਆ ਪੰਜਾਬ ਦੇ ਵਿੱਚ। ਫਿਰ ਇਹ ਛੱਡ ਦਿੱਤਾ ਲੋਕਾਂ ਨੇ ਬਈ ਇਹਦੀ ਪਾਰਟੀ ਤੋੜ ਦਿਓ, ਇਹਦੇ 10 MLA ਤੋੜ ਲਓ। ਉਹ ਕਹਿੰਦੇ ਦੇਖੋ, ਹਰ ਇੱਕ ਦੇ ਕੋਲ ਆਮਦਨ ਤੋਂ ਵੱਧ ਜਾਇਦਾਦ ਹੈ, ਹਰ ਸਿਆਸਤਦਾਨ ਕੋਲ ਹੈ। ਇੱਕ ਅੱਧਾ ਮੈਂ ਕਹਿ ਸਕਦਾ ਕੋਈ ਹੋਊਗਾ, ਲਗਭਗ ਹਰ ਸਿਆਸਤਦਾਨ ਕੋਲ ਆਮਦਨ ਤੋਂ ਵੱਧ ਜਾਇਦਾਦ ਹੈ। ਜਿਹੜੇ ਸਿਆਸਤਦਾਨ MLA ਨੇ 5-5, 6-6 ਕਰੋੜ ਚੋਣਾਂ ਚ ਲਾਣਾ, ਠੀਕ ਹੈ ਨਾ, ਸਭ ਨੂੰ ਪਤਾ ਕਿੰਨੇ ਪੈਸੇ ਲੱਗਦੇ ਆ। ਤੇ ਚੋਣ ਘੋਸ਼ਣਾ ਪੱਤਰ ਵੇਲੇ ਤੁਸੀਂ ਕਿੰਨੇ ਪੈਸੇ ਦਾ ਜ਼ਿਕਰ ਕਰਦੇ ਹੋ ਤੇ ਲਾਉਂਦੇ ਕਿੰਨੇ ਹੋ ਜ਼ਮੀਨੀ ਪੱਧਰ ਦੇ ਉੱਤੇ। ਇਹ ਸਾਰੀਆਂ ਚੀਜ਼ਾਂ ਕੁੱਲ ਮਿਲਾ ਕੇ ਬਈ ਆਮਦਨ ਤੋਂ ਵੱਧ ਜਾਇਦਾਦ ਹਰ ਇੱਕ ਦੀ ਹੈ, ਕਿਸੇ ਦੀ ਬੇਨਾਮੀ ਹੈ, ਕਿਸੇ ਦੇ ਆਪਣੇ ਨਾਂ ਤੇ, ਕਿਸੇ ਦੇ ਸਾਂਢੂ ਦੇ ਨਾਂ ਤੇ, ਪਰਿਵਾਰ। ਇਹ ਸਿਆਸੀ ਬਦਲਾਖੋਰੀ ਵਾਲਾ ਜਿਹੜਾ ਨਾ ਫਿਰ ਹਥਿਆਰ ਬਹੁਤ ਚੰਗੀ ਤਰ੍ਹਾਂ ਸਿਆਸਤਦਾਨਾਂ ਨੇ ਚ PhD ਕਰ ਲਈ। ਖੈਰ, 2017 ਦੇ ਵਿੱਚ ਜਦੋਂ ਸੱਤਾ ਪਲਟੀ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਈ, ਲੇਕਿਨ ਕੈਪਟਨ ਅਮਰਿੰਦਰ ਸਿੰਘ ਦੇ ਸਾਰੇ ਜਿਹੜੇ ਕੇਸ ਹੈ ਉਹ ਬਾਦਲ ਪਰਿਵਾਰ ਦੇ ਨਾਲ ਸੈਟਲ ਹੋ ਚੁੱਕੇ ਸੀ, ਉਹਨਾਂ ਦੇ ਕੇਸ ਸਾਰੇ ਬੰਦ ਕਰਾ ਦਿੱਤੇ ਗਏ ਸੀ। ਇਸ ਕਰਕੇ ਮੈਨੂੰ ਲੱਗਦਾ ਕਿ ਕੈਪਟਨ ਅਮਰਿੰਦਰ ਸਿੰਘ ਨੇ ਜਿਹੜਾ ਦੂਜਾ ਟੈਨਿਓਰ 2017 ਦਾ ਸ਼ੁਰੂ ਕੀਤਾ, ਉਹਦੇ 'ਚ ਸਿਆਸੀ ਬਦਲਾਖੋਰੀ ਤੋਂ ਥੋੜ੍ਹਾ ਜਿਹਾ ਉਹਨਾਂ ਨੇ ਆਪਣਾ ਹੱਥ ਖਿੱਚ ਕੇ ਰੱਖਿਆ ਪਿੱਛੇ ਵੱਲ, ਕਿਉਂਕਿ ਉਹਨਾਂ ਨੇ ਦੇਖ ਲਿਆ ਸੀ ਕਿ ਮੈਂ 2002 'ਚ ਬਾਦਲਾਂ ਦੇ ਖਿਲਾਫ ਪਰਚੇ ਦੇ ਕੇ ਮੈਂ ਬਾਦਲਾਂ ਨੂੰ ਪੰਜਾਬ 'ਚ ਖੜ੍ਹੇ ਕਰ ਦਿੱਤਾ ਸੀ। ਨਾਲੇ ਉਹ ਫਿਰ ਸੈਟਲ ਹੋ ਚੁੱਕਾ ਸੀਗਾ, ਕਿਉਂਕਿ ਉਹਨਾਂ ਦੇ ਕੇਸ ਉਹਨਾਂ ਦੇ ਵੀ ਹੋਸਟਾਈਲ ਕਰ ਗਏ ਸਾਰੇ ਗਵਾਹ, ਉਹਨਾਂ ਦੇ ਕੇਸ ਬੰਦ ਕਰਤੇ ਗਏ, ਉੱਥੋਂ ਹੀ ਜੱਗ ਜ਼ਾਹਰ ਹੋ ਗਿਆ ਸੀ। ਫਿਰ 2017 'ਚ ਕੈਪਟਨ ਅਮਰਿੰਦਰ ਸਿੰਘ ਨੇ ਵੀ ਨਾ ਰੇਤਾਂ ਤੇ ਜਾਂਚ ਕੀਤੀ, ਨਾ ਬਜਰੀ ਤੇ ਜਾਂਚ ਕੀਤੀ, ਨਾ ਕੇਬਲ ਤੇ ਜਾਂਚ ਕੀਤੀ। ਜੇ ਮੰਨ ਲਓ ਨਵਜੋਤ ਸਿੰਘ ਸਿੱਧੂ ਨੇ ਕੱਢ ਕੇ ਲਿਆਂਦਾ ਵੀ ਕੇਬਲ ਦਾ ਘੁਟਾਲਾ, ਕੋਈ ਕਾਰਵਾਈ ਨਹੀਂ ਕੀਤੀ। ਨਵਜੋਤ ਸਿੰਘ ਸਿੱਧੂ ਨੇ ਰੇਤਾਂ ਦੀ ਰੌਲਾ ਪਾਇਆ, ਕੋਈ ਕਾਰਵਾਈ ਨਹੀਂ। ਉੱਥੇ ਹੀ ਸਮਝ ਆਉਂਦਾ ਸੀ ਬਈ ਹੁਣ ਥੋੜ੍ਹਾ ਜਿਹਾ ਠੰਡੇ ਪੈ ਗਿਆ ਸਿਆਸੀ ਬਦਲਾਖੋਰੀ ਵਾਲਾ ਜਿਹੜਾ ਬੂਟਾ ਹੈਗਾ ਵੱਧ ਚੁੱਕਾ, ਪਰ ਲੇਕਿਨ ਇਹ ਬੂਟਾ ਜਿਹੜਾ ਕੈਪਟਨ ਅਮਰਿੰਦਰ ਸਿੰਘ ਨੂੰ ਹੁਣ ਇਹਦਾ ਫਲ ਖਾਣਾ ਨਹੀਂ ਚਾਹੁੰਦੇ, ਇੱਧਰਲੇ ਪਾਸੇ ਜਾਣਾ ਨਹੀਂ ਚਾਹੁੰਦੇ। ਬੜਾ ਰੌਲਾ ਪਿਆ ਬਈ ਤੁਸੀਂ ਪਰਚਾ ਦਿਓ ਜੀ ਬਿਕਰਮ ਮਜੀਠੀਏ ਤੇ ਡਰੱਗ ਦੀ ਅਸੀਂ ਕਰਕੇ ਆਏ ਵਾਅਦੇ, ਪਰਚਾ ਦਿਓ, ਆਹ ਕਰੋ, ਕਿਸੇ ਮਤਲਬ ਉਹ ਤਾਂ ਸਾਰੀਆਂ ਗੱਲਾਂ ਜੱਗ ਜ਼ਾਹਰ ਹੈ। ਲੇਕਿਨ ਜਦੋਂ ਚੰਨੀ ਦੀ ਸਰਕਾਰ ਬਣੀ, BikramMajithia ਤੇ ਫਿਰ ਪਰਚਾ ਦਰਜ ਹੋਇਆ, ਉਹਦੇ 'ਚ ਲੱਗਿਆ ਕਿ ਇਹ ਸਿਆਸੀ ਬਦਲਾਖੋਰੀ ਜਿਹੜਾ ਰੌਲਾ ਪਾਤਾ ਅਕਾਲੀ ਦਲ ਨੇ, ਸਿਆਸੀ ਬਦਲਾਖੋਰੀ ਹੈ, ਆਪਣੀ ਰੰਜਿਸ਼ ਕੱਢੀ ਗਈ ਹੈ, 2021 ਦੇ ਵਿੱਚ ਜਿਹੜਾ ਪਰਚਾ ਦਰਜ ਹੋਇਆ। ਲੇਕਿਨ 2022 ਤੋਂ ਆ ਕੇ ਜਿਹੜਾ ਫਿਰ ਉਹ ਵਿਜੀਲੈਂਸ ਬਿਊਰੋ ਵਾਲਾ ਟੂਲ ਹੈ ਜਾਂ ਪੁਲਿਸ ਵਾਲਾ ਟੂਲ ਹੈ, ਉਹ ਆਮ ਆਦਮੀ ਪਾਰਟੀ ਦੇ ਹੱਥੇ ਆ ਗਿਆ। ਇਹਨਾਂ ਨੇ ਲਿਆ ਕੇ ਹਨੇਰੀ ਲਿਆਤੀ। ਫਿਰ ਇਹਨਾਂ ਨੇ ਸੁੰਦਰ ਸ਼ਾਮ ਅਰੋੜਾ ਚੱਲ ਅੰਦਰ, ਸਾਧੂ ਸਿੰਘ ਧਰਮਸੋਤ ਚੱਲ ਅੰਦਰ, ਆਸ਼ੂ ਚੱਲ ਅੰਦਰ, ਸਤਕਾਰ ਕੌਰ ਬੀਬੀ ਚੱਲ ਅੰਦਰ, ਮਤਲਬ ਸੁਖਪਾਲ ਸਿੰਘ ਖਹਿਰਾ ਚੱਲ ਅੰਦਰ, ਮਤਲਬ ਫਿਰ ਇਹਨਾਂ ਨੇ ਆਪਣੀ ਹਨੇਰੀ ਲਿਆਤੀ। ਰੌਲਾ ਪਿਆ ਕਾਂਗਰਸ ਬਈ ਇਹ ਤਾਂ ਸਾਰਾ ਜਿਹੜਾ ਵਾ ਸਿਆਸੀ ਬਦਲਾਖੋਰੀ ਕੀਤੀ ਜਾ ਰਹੀ ਹੈ। ਲੇਕਿਨ ਜਿਹੜਾ ਵਾ ਵਿਧਾਨ ਸਭਾ 'ਚ ਭਗਵੰਤ ਮਾਨ ਹੋਰੀ ਜ਼ਰੂਰ ਕਹਿੰਦੇ ਰਹੇ, ਮੈਂ ਇੱਕ ਇੱਕ ਨੂੰ ਛੱਡਾਂਗਾ ਨਹੀਂ। ਕਈ ਵਾਰੀ ਉਹਨਾਂ ਨੇ ਬੱਸਾਂ ਦਾ ਰੌਲਾ ਪਾਇਆ, ਰਾਜਸਥਾਨ ਤੋਂ ਬੋਡੀਆਂ ਬਣੀਆਂ, ਕਾਫੀ ਹੋਰ ਰੌਲੇ ਪਾਏ, ਲੇਕਿਨ ਕੀਤਾ ਕੁਛ ਨਹੀਂ ਗਿਆ। ਉਹ ਜਿਹੜੇ ਰੌਲੇ ਬਈ ਕਹਿਣਾ ਵੀ ਆ, ਫਿਰ ਪ੍ਰਤਾਪ ਸਿੰਘ ਬਾਜਵਾ 'ਤੇ ਪਰਚਾ ਦੇ ਦਿੱਤਾ, ਉਹ ਵੀ ਕਾਂਗਰਸ ਨੇ ਰੌਲਾ ਪਾਇਆ ਬਈ ਬੰਮਾਂ ਵਾਲੀ ਖਬਰ ਤਾਂ ਲੱਗੀ ਸੀ, ਉਹਨਾਂ ਨੇ ਤਾਂ ਖਬਰ ਨਸ਼ਰ ਕੀਤੀ ਹੈ, ਦੱਸਿਆ ਕਿ ਬਈ ਇਹ ਬੰਬ ਇੰਨੇ ਆਏ ਆ ਜੀ, ਉਹਨਾਂ 'ਤੇ ਪਰਚਾ ਦੇ ਦਿੱਤਾ, ਉਹ ਵੀ ਸਿਆਸੀ ਬਦਲਾਖੋਰੀ ਦੇ ਵਿੱਚ ਉਹਨੂੰ ਗਿਣ ਲਿਆ ਵੀ ਇਹ ਸਿਆਸੀ ਬਦਲਾਖੋਰੀ ਹੋਈ। BikramMajithia 'ਤੇ ਡੀਏ ਦਾ ਪਰਚਾ ਦੇ ਦਿੱਤਾ ਹੁਣ। ਸੋ ਇਹ ਜਿਹੜਾ ਹੁਣ ਰਣਜੀਤ ਸਿੰਘ ਗਿੱਲ ਹੈ, ਇਹਦੇ ਉੱਤੇ ਪਰਚਾ ਦਰਜ ਹੋਇਆ ਜਾਂ ਨਹੀਂ ਹੋਇਆ, ਇਹ ਹਜੇ ਜਾਂਚ ਦਾ ਵਿਸ਼ੇ ਹੈ। ਲੇਕਿਨ ਇਹਦੇ ਜਿਹੜੀ ਰੇਡ ਹੋਈ ਹੈ, ਜਾਂਚ ਹੋਈ ਹੈ, ਬੀਜੇਪੀ ਇੱਕ ਦਿਨ ਰਾਤ ਪਹਿਲਾਂ ਜੁਆਇਨ ਕੀਤੀ ਉਹਨਾਂ ਨੇ ਅੱਧੀ ਰਾਤੀ। ਅਗਲੇ ਦਿਨ ਬੀਜੇਪੀ ਨੂੰ ਪੁਆਇੰਟ ਮਿਲਿਆ ਕਿ ਇਹ ਵੀ ਸਿਆਸੀ ਬਦਲਾਖੋਰੀ ਹੈ, ਰਾਤੀ ਬੀਜੇਪੀ ਜੁਆਇਨ ਕੀਤੀ ਹੈ, ਸਵੇਰੇ ਤੁਸੀਂ ਇਹਦੀ ਜਾਂਚ ਕਰ ਰਹੇ ਹੋ। ਇਉਂ ਹੀ ਜਿਵੇਂ ਪੰਜਾਬ 'ਚ ਚੱਲ ਰਿਹਾ, ਕੇਂਦਰ ਵੀ ਉਵੇਂ ਹੀ ਕਰਦੀ ਪਈ ਹੈ। ਅਰਵਿੰਦ ਕੇਜਰੀਵਾਲ 'ਤੇ ਪਰਚਾ, ਮਨੀਸ਼ ਸਿਸੋਦੀਆ 'ਤੇ ਪਰਚਾ, ਸਤਿੰਦਰ ਜੈਨ 'ਤੇ ਪਰਚਾ, ਸੰਜੇ ਸਿੰਘ 'ਤੇ ਪਰਚਾ, ਪੰਜਾਬ ਦੇ ਦੋ ਆਈਏਐਸ ਅਫਸਰਾਂ ਨੂੰ ਵੀ ਜਾਂਚ ਦੇ ਘੇਰੇ 'ਚ ਰੱਖਿਆ ਹੋਇਆ ਐਕਸਾਈਜ਼ ਪਾਲਿਸੀ 'ਚ, ਗੱਜਣ ਮਾਜਰਾ 'ਤੇ ਪਰਚਾ, ਕੁਲਵੰਤ ਸਿੰਘ 'ਤੇ ਈਡੀ ਦਾ ਪਰਚਾ, ਠੀਕ ਹੈ ਨਾ। ਸੋ ਇਹਨਾਂ ਕੋ ਵੀ ਇਹਨਾਂ ਨੂੰ ਲੱਗਦਾ ਪੰਜਾਬ ਦੇ ਜਿਹੜੇ ਸਿਆਸਤਦਾਨ ਹੈ ਕਿ ਇਹ ਈਡੀ ਜਿਹੜਾ ਉਹ ਸਾਡੇ ਖਿਲਾਫ ਇਸਤੇਮਾਲ ਕਰ ਰਿਹਾ, ਅਸੀਂ ਵਿਜੀਲੈਂਸ ਇਹਨਾਂ ਦੇ ਖਿਲਾਫ ਇਸਤੇਮਾਲ ਕਰ ਰਹੇ ਹਾਂ। ਲੇਕਿਨ ਗੱਲ ਇਹ ਹੈ ਕਿ ਮੈਂ ਇੱਕ ਚੀਜ਼ ਦਾ ਇਸ ਚੀਜ਼ ਨੂੰ ਸਮਝਣਾ ਵੀ ਚਾਹੁੰਦਾ, ਇਸ ਚੀਜ਼ ਨੂੰ ਮੈਂ ਬੜਾ ਪੁੱਛਦਾ ਵੀ ਹਾਂ ਸਿਆਸਤਦਾਨਾਂ ਤੋਂ, ਭਈ ਬਾਦਲ ਪਰਿਵਾਰ 'ਤੇ ਇੰਨੇ ਪਰਚੇ ਦੇ ਕੇ, ਇੰਨਾ ਵਕਤ ਖਰਾਬ ਕਰਕੇ, ਵਿਜੀਲੈਂਸ ਬਿਊਰੋ ਦਾ, ਸਾਡਾ ਜਨਤਾ ਦਾ ਇੰਨਾ ਪੈਸਾ ਲਾ ਕੇ ਜੇ ਆਪਸੀ ਸੈਟਲਮੈਂਟ ਕਰਨੀਆਂ ਸੀ ਤੇ ਪੰਜਾਬ ਦਾ ਪੈਸਾ ਕਿਉਂ ਰੋੜਿਆ ਗਿਆ? ਪੰਜਾਬ ਦਾ ਵਕਤ ਕਿਉਂ ਬਰਬਾਦ ਕੀਤਾ ਗਿਆ? ਇਹੀ ਜਿਹੜੇ ਕੇਸ ਹੈਗੇ ਆ, ਫਿਰ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਕਰਕੇ ਤੁਸੀਂ ਵਾਪਸ ਲਿੱਤੇ, ਠੀਕ ਹੈ ਨਾ, ਬੰਦ, ਮਤਲਬ ਉਹ ਵੀ ਬੰਦ ਹੀ ਹੋਏ ਕੇਸ ਇੱਕ ਕਿਸਮ ਦੇ, ਤੇ ਤੁਸੀਂ ਇਸ ਵਕਤ ਕਿਉਂ ਬਰਬਾਦ ਕੀਤਾ ਪੰਜਾਬ ਦਾ ਪੈਸਾ, ਵਿਜੀਲੈਂਸ ਦਾ ਇੰਨੀ ਸਰਦਰਦੀ, ਇੱਕ ਇੱਕ ਅਫਸਰ ਦੀ ਕਿੰਨੀ ਸੈਲਰੀ ਹੈ? ਸਿਆਸਤ ਕਰਨੀ, ਸਿਆਸਤ ਕਰੋ। ਆ ਵਿਜੀਲੈਂਸ ਔਰ ਪੁਲਿਸ ਦੇ ਨਾਲ ਸਿਆਸਤ ਸਿਰਫ ਡਰਾਉਣ ਵਾਲੀ ਸਿਆਸਤ ਹੈ, ਇਹ ਵੀ ਟਾਈਮ ਬੀਇੰਗ ਡਰਾਉਣ ਵਾਲੀ ਸਿਆਸਤ ਹੈ। ਤੁਸੀਂ ਲੰਬਾ ਵਕਤ ਇਹਦੇ ਨਾਲ ਡਰਾ ਨਹੀਂ ਸਕਦੇ ਕਿਸੇ ਨੂੰ। ਹੁਣ ਜਿਵੇਂ ਦੇਖੋ, ਪਿੱਛੇ ਜਿਹੇ ਗੱਲ ਚੱਲੀ ਕਿ ਰਾਜਕੁਮਾਰ ਚੱਬੇਵਾਲ ਆ, ਉਹਨਾਂ ਦੇ ਕੋਈ ਸੀਗੇ ਉਹਦੇ ਕੇਸਾਂ ਦੀ ਸੀਗੀ, ਉਸ ਤੋਂ ਬਾਅਦ ਉਹ ਆਮ ਆਦਮੀ ਪਾਰਟੀ ਜੁਆਇਨ ਕਰ ਗਏ, ਵੀ ਉਹਨਾਂ ਨੂੰ ਵੀ ਡਰਾਇਆ ਗਿਆ, ਸੰਮਨ ਦੇ ਕੇ ਡਰਾਇਆ ਗਿਆ, ਐਮਪੀ ਮੈਂਬਰ ਪਾਰਲੀਮੈਂਟ ਲੜੇ, ਜਿੱਤ ਗਿਆ, ਮੁੰਡਾ ਜਿੱਤ ਗਿਆ, ਉਹ ਕੇਸ ਉਸ ਤੋਂ ਬਾਅਦ ਬਿਲਕੁਲ ਬੰਦ ਹੋ ਗਿਆ, ਉਹਦਾ ਕੋਈ ਰੌਲਾ ਰੱਪਾ ਨਹੀਂ ਆਇਆ, ਕੋਈ ਖੜ੍ਹਾ ਨਹੀਂ ਹੋਇਆ, ਕਿਤੇ ਸਾਈਡ 'ਤੇ ਕੰਨੀ ਬੈਠ ਗਿਆ। ਸੋ ਜਿਹੜੀਆਂ ਚੀਜ਼ਾਂ ਮੈਂ ਸਮਝਦਾ ਕਿ ਜਿਹੜੀਆਂ ਚੀਜ਼ਾਂ ਕੈਪਟਨ ਅਮਰਿੰਦਰ ਸਿੰਘ ਨੇ ਪੰਜਾਬ ਦੇ ਵਿੱਚ ਬੋ ਦਿੱਤੀਆਂ, ਬੀਜ ਲਾਤਾ, ਉਹ ਹੁਣ ਸਾਰੇ ਸਿਆਸਤਦਾਨਾਂ ਨੂੰ ਉਹਦੀ ਸਮਝ ਆ ਗਈ ਹੈ ਕਿ ਵਿਜੀਲੈਂਸ ਦਾ ਇਸਤੇਮਾਲ ਕਿਵੇਂ ਕਰਨਾ, ਪੁਲਿਸ ਦਾ ਇਸਤੇਮਾਲ ਕਿਵੇਂ ਕਰਨਾ।
ਕਿਉਂਕਿ ਦੂਜੀ ਜਿਹੜੀ ਗੱਲ ਹੈਗੀ ਆ ਕਿ ਮੈਂ ਤਾਂ ਇਹ ਸਮਝਦਾ ਕਿ ਸਿਆਸਤ ਨੂੰ ਸਿਆਸਤ ਵਾਂਗੂ ਚੱਲਣਾ ਚਾਹੀਦਾ, ਜਿੱਤ ਹਾਰ ਕਰੋ, ਲੇਕਿਨ ਜੇ ਤੁਸੀਂ ਅਫਸਰਸ਼ਾਹੀ ਦਾ ਇਸਤੇਮਾਲ ਕਰੋਗੇ, ਇਹੀ ਅਫਸਰਸ਼ਾਹੀ ਸਰਕਾਰ ਦੀ ਹੈ, ਜਿਹਦੀ ਅਗਲੀ ਵਾਰੀ ਹਕੂਮਤ ਆ ਉਹਦੀ ਹੋ ਜਾਣੀ ਹੈ। ਦੂਜੀ ਜਿਹੜਾ ਤੁਹਾਡਾ ਸਵਾਲ ਹੈ ਰਣਜੀਤ ਸਿੰਘ ਗਿੱਲ, ਸੌਰੀ ਮੈਂ ਬਹੁਤ ਹੋਰ ਪਾਸੇ ਲੰਬਾ ਖਿੱਚ ਲਿਆ ਵਾ, ਸਿਆਸੀ ਬਦਲਾਖੋਰੀ ਦੇ ਵਿਸ਼ੇ ਵੀ ਬੜਾ ਗੰਭੀਰ ਹੈ, ਪੰਜਾਬ ਦੇ ਇੱਕ ਰਗ ਰਗ ਨਾਲ ਜੁੜਿਆ। ਤੇ ਜਿਹੜਾ ਤੁਸੀਂ ਦੂਜੀ ਗੱਲ, ਇੱਕ ਯਾਰ ਨਾਮ ਰਹਿ ਗਿਆ ਵਿੱਚੋਂ ਕਰੈਕਟਰ, ਮਨਪ੍ਰੀਤ ਸਿੰਘ ਬਾਦਲ। ਦੇਖੋ, ਮਨਪ੍ਰੀਤ ਸਿੰਘ ਬਾਦਲ ਕਿੰਨੇ ਉਰਦੂ ਦੇ ਸ਼ੇਅਰ ਬੋਲਦਾ ਸੀ ਜਦੋਂ ਇਹ ਭਗਵੰਤ ਮਾਨ ਦੀ ਸਰਕਾਰ ਬਣੀ ਸੀ, ਬਾਗ 'ਚ ਬਹਿ ਬਹਿ ਕੇ ਭਗਵੰਤ ਸਿੰਘ ਮਾਨ ਨੂੰ ਚੈਲੰਜ ਕਰਦਾ ਸੀ। ਲੇਕਿਨ ਜਦੋਂ FIR ਹੋਈ, ਮੈਨੂੰ ਲੱਗਦਾ ਉਹ ਦੁਬਾਰਾ ਕੈਮਰੇ 'ਤੇ ਨਹੀਂ ਆਇਆ, ਕੈਮਰੇ 'ਤੇ ਨਹੀਂ ਆਇਆ। ਜ਼ਮਾਨਤ ਕਰਾਉਣ ਤੋਂ ਬਾਅਦ ਉਹਨੇ ਕੈਮਰਾ ਹੀ ਨਹੀਂ ਫੇਸ ਕੀਤਾ। ਉਹ ਮੈਂ ਨਹੀਂ ਕਿਤੇ ਉਹਦਾ ਬਿਆਨ ਦੇਖਿਆ ਕੋਈ ਭਗਵੰਤ ਮਾਨ ਸਰਕਾਰ ਦੇ ਖਿਲਾਫ ਆਇਆ ਹੋਵੇ। ਸੋ ਕਿਤੇ ਨਾ ਕਿਤੇ ਇਹ ਜਿਹੜੀਆਂ ਚੀਜ਼ਾਂ ਵੀ ਹੁੰਦੀਆਂ ਕਿ ਵਿਰੋਧੀਆਂ ਦੀਆਂ ਜ਼ਬਾਨਾਂ ਚੁੱਪ ਕਰਾਉਣ ਲਈ, ਜਿਹੜੇ ਸ਼ੇਰ ਬੋਲਦੇ ਨੇ ਉਰਦੂ ਦੇ, ਉਹਨੂੰ ਬੰਦ ਕਰਾਉਣ ਲਈ ਜਿਹੜਾ ਇਹ ਵੀ ਸਿਸਟਮ ਜਿਹੜਾ ਚੱਲਦਾ ਹੈ, ਹਥਿਆਰਾਂ ਦਾ ਸਿਸਟਮ ਚੱਲਦਾ। ਇਹਨੂੰ ਆਪਾਂ ਹਥਿਆਰ ਦੂਜਾ ਨਾ ਕਹਿ ਦਈਏ, ਉਹ ਗਨ ਵਾਲਾ ਜਿਹੜਾ ਮਤਲਬ ਡੰਡੇ ਵਾਲਾ ਹਥਿਆਰ ਹੈ। ਸੋ ਇਹ ਜਿਹੜਾ ਨਾ ਸਿਨੈਰੀਓ ਹੈ, ਬਹੁਤ ਪੰਜਾਬ ਦੇ ਵਿੱਚ ਗੰਭੀਰ ਹੋ ਚੁੱਕਾ ਔਰ ਇਹਦੀਆਂ ਜੜ੍ਹਾਂ ਬਹੁਤ ਇੰਨੀਆਂ ਗਹਿਰੀਆਂ ਫੈਲ ਚੁੱਕੀਆਂ ਕਿ ਇਹ ਪੰਜਾਬ ਨੂੰ ਖਤਮ ਕਰ ਦੇਣਗੀਆਂ ਜੜ੍ਹਾਂ। ਇੱਥੇ ਤਾਂ ਪੰਜਾਬ ਦੇ ਵਿੱਚ ਅੱਗੇ ਰਾਜਨੀਤੀ, ਅੱਗੇ ਦੁਸ਼ਮਣੀਆਂ ਇੱਕ ਵਾਰੀ ਪੈ ਜਾਣ ਨਹੀਂ ਖਤਮ ਹੁੰਦੀਆਂ, ਸੱਤ ਸੱਤ ਪੁਸ਼ਤਾਂ ਤੱਕ ਖਤਮ ਨਹੀਂ ਹੁੰਦੀਆਂ। ਪੰਜਾਬ ਦਾ ਤਾਂ ਖੂਨ ਹੀ ਇਹੋ ਜਿਹਾ, ਸਾਡਾ ਬਲੱਡ ਹੀ ਇਹੋ ਜਿਹਾ ਬਈ ਇੱਕ ਵਾਰੀ ਦੁਸ਼ਮਣੀ ਪੈ ਗਈ ਫਿਰ ਖਤਮ ਨਹੀਂ ਹੁੰਦੀ। ਲੋਕ ਸਮਝਦੇ ਚੱਲ ਚੱਲੀ ਜਾਂਦੇ ਪੀੜ੍ਹੀ ਦਰ ਪੀੜ੍ਹੀ। ਹੁਣ ਇਹ ਜਿਹੜੀਆਂ ਸਿਆਸੀ ਦੁਸ਼ਮਣੀਆਂ ਤੁਸੀਂ ਪੈ ਗਈਆਂ, ਇੰਨੀਆਂ ਦੂਰੀਆਂ ਵੱਧ ਗਈਆਂ, ਇਹ ਦੂਰੀਆਂ ਕਿਵੇਂ ਖਤਮ ਹੋਣਗੀਆਂ, ਕਿਵੇਂ ਖਤਮ ਹੋਣਗੀਆਂ? ਸੋ ਜਿਹੜੀ ਗੱਲ ਮੈਂ ਗੱਲ ਕਰਦਾ ਪਿਆ ਰਣਜੀਤ ਸਿੰਘ ਗਿੱਲ ਤੇ ਵਾਪਸ ਆਉਣਾ, ਸੌਰੀ ਮੈਂ ਫਿਰ ਮਨਪ੍ਰੀਤ ਬਾਦਲ ਵੱਲ ਚਲਾ ਗਿਆ ਸੀ। ਰਣਜੀਤ ਸਿੰਘ ਗਿੱਲ ਦਾ ਵੀ ਮਸਲਾ ਜਿਹੜਾ ਉਹ ਸਿਆਸੀ ਬਦਲਾਖੋਰੀ ਵੱਲ ਬੀਜੇਪੀ ਉਹਨੂੰ ਲਪੇਟਦੀ ਪਈ ਹੈ ਕਿ ਬੀਜੇਪੀ ਕਹਿੰਦੀ ਪਈ ਹੈ ਕਿ ਇਹ ਸਿਆਸੀ ਬਦਲਾ, ਜਦ ਕਿ ਜੋ ਮੈਨੂੰ ਇਨਪੁਟ ਮਿਲੇ ਆ, ਜੋ ਵਿਜੀਲੈਂਸ ਅਫਸਰਾਂ ਤੋਂ ਮੈਨੂੰ ਸਮਝ ਆ ਰਹੀ ਹੈ ਕਿ ਰਣਜੀਤ ਸਿੰਘ ਗਿੱਲ ਦਾ BikramMajithia ਦੀਆਂ ਜਿਹੜੀਆਂ ਕੰਪਨੀਆਂ ਸੀਗੀਆਂ ਬਾਹਰ ਵਾਲੀਆਂ, ਉਹਨਾਂ ਨਾਲ ਵੀ ਕੋਈ ਲੈਣ ਦੇਣ ਹੈਗਾ ਸੀ। ਵਿਜੀਲੈਂਸ ਉਸ ਮਾਮਲੇ ਦੀ ਜਾਂਚ ਕਰ ਰਹੀ ਹੈ ਬਈ ਜਿਹੜਾ ਰਣਜੀਤ ਸਿੰਘ ਗਿੱਲ ਦਾ ਬਾਹਰ ਵਾਲੀਆਂ ਕੰਪਨੀਆਂ ਨਾਲ ਕੀ ਲੈਣ ਦੇਣ ਸੀ। ਕੰਪਨੀ ਕਾਮਨ ਹੈ, ਉਹੀ BikramMajithia ਵਾਲੀ ਕੰਪਨੀ ਹੈ, ਉਹੀ ਇੱਧਰ ਵਾਲੀ ਕੰਪਨੀ ਹੈ।
ਅਸੀਂ ਡਾਕਟਰ ਸਾਹਿਬ ਇਹਦੇ ਬਾਰੇ ਵੀ ਗੱਲ ਕਰਦੇ ਹਾਂ, ਪਰ ਉਸ ਤੋਂ ਪਹਿਲਾਂ ਮੇਰਾ ਇੱਕ ਸਵਾਲ ਹੈ। ਜਿਵੇਂ ਤੁਸੀਂ ਗੱਲ ਆਖੀ ਕਿ ਵਿਜੀਲੈਂਸ ਦੇ ਜ਼ਰੀਏ ਲੋਕਾਂ ਦਾ ਸਮਾਂ ਔਰ ਟਾਈਮ ਜਿਹੜਾ ਹੈ, ਸਮਾਂ ਤੇ ਪੈਸਾ ਜਿਹੜਾ ਉਹ ਵੇਸਟ ਕੀਤਾ ਗਿਆ। ਜੇ ਆਪਾਂ ਰਣਜੀਤ ਸਿੰਘ ਗਿੱਲ ਦੀ ਗੱਲ ਕਰੀਏ, ਬਿਕਰਮ ਸਿੰਘ ਮਜੀਠੀਆ ਦੀ ਗੱਲ ਕਰੀਏ, ਕਾਂਗਰਸ ਦੇ ਜਿਹੜੇ ਬਾਕੀ ਲੀਡਰ ਹੈਗੇ ਉਹਨਾਂ ਦੀ ਗੱਲ ਕਰੀਏ, ਜੇ ਉਹਨਾਂ ਤੇ ਵਿਜੀਲੈਂਸ ਦੀ ਕਾਰਵਾਈ ਹੋਈ, ਕੀ ਤੁਸੀਂ ਇਹ ਮੰਨਦੇ ਹੋ ਕਿ ਉਹਦੇ ਵਿੱਚ ਵੀ ਟਾਈਮ ਐਂਡ ਮਨੀ ਵੇਸਟ ਹੋਇਆ ਹੈ?
ਜਿਹੜੀ ਤੁਸੀਂ ਗੱਲ ਕਰਦੇ ਨਾ, ਹਜੇ ਉਹ ਕੇਸ ਹੈਗੇ ਅੰਡਰ ਟਰਾਇਲ।
ਇਹ ਕਨਵਿਕਸ਼ਨ ਤੱਕ ਜਾਂਦੇ ਆ, ਸਜ਼ਾ ਤੱਕ ਜਾਂਦੇ ਆ। ਇਹ ਸਰਕਾਰ ਅੱਗੋਂ 1.5 ਸਾਲ ਬਾਅਦ ਕਿਹੜੀ ਪਾਰਟੀ ਦੀ ਆਉਂਦੀ ਆ? ਜੇ ਮੰਨ ਲਓ 2002 ਚ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਤੇ ਸੁਰਿੰਦਰ ਕੌਰ ਬਾਦਲ ਤੇ FIR ਹੋਈਆਂ, ਸੁੱਚਾ ਸਿੰਘ ਲੰਗਾਹ ਤੇ ਹੋਈ, ਜਦੋਂ ਸਰਕਾਰ ਬਦਲੀ ਸਰਕਾਰੀ ਗਵਾਹ ਮੁੱਕਰ ਗਏ। ਉਹ Vigilance ਦੇ ਉਹੀ ਅਫਸਰ ਜਿਹੜੇ ਆ ਉਹ ਹੋਸਟਾਈਲ ਹੋ ਗਏ ਸਾਰੇ, ਉਹ ਕੋਈ ਬੋਲਿਆ ਹੀ ਨਹੀਂ, ਬਿਆਨ ਹੀ ਨਹੀਂ ਦਿੱਤੇ ਕਿਸੇ ਨੇ। ਹਾਲਾਂਕਿ ਕੋਰਟ ਦੀਆਂ ਬੜੀਆਂ ਕਰਾਰੀਆਂ ਜੱਜਮੈਂਟ ਆਈਆਂ, ਲੇਕਿਨ ਸਰਕਾਰਾਂ ਬਹੁਤ ਪਾਵਰਫੁੱਲ ਹੁੰਦੀਆਂ, ਬਹੁਤ ਪਾਵਰਫੁੱਲ ਹੁੰਦੀਆਂ, ਕੇਸ ਬੰਦ ਹੋ ਗਏ। ਜੁਡੀਸ਼ਰੀ ਜਿਹੜੀ ਹੈ ਉਹ ਗਵਾਹਾਂ ਦੇ ਸਿਰ ਤੇ ਚੱਲਦੀ ਹੈ। ਜੇ ਤਾਂ ਸਾਹਮਣੇ ਆ ਕੇ ਕੋਈ ਗਵਾਹੀ ਦਊਗਾ ਫੇਰ ਹੀ ਜੱਜਮੈਂਟ ਜਿਹੜੀ ਹੈ ਉਹਦੇ ਵਿੱਚ ਜੱਜ ਜੱਜਮੈਂਟ ਦੇ ਸਕਦਾ। ਜੇ ਗਵਾਹੀ ਨਹੀਂ ਹੁੰਦੀ, ਗਵਾਹ ਹੀ ਮੁੱਕਰ ਗਿਆ, ਤੇ ਫਿਰ ਤੁਸੀਂ ਕਰੋਗੇ ਕੀ? ਹੁਣ ਇਹਦੇ ਵਿੱਚ ਤਾਂ ਗੱਲ ਇਹ ਹੈਗੀ ਹੈ ਕਿ ਅੱਗੋਂ ਕੇਸ ਕਿੰਨਾ ਪ੍ਰੈਜ਼ੈਂਟ ਕੀਤਾ ਜਾਂਦਾ, ਕੇਸ ਨੂੰ ਅੱਗੇ ਗਵਾਹੀਆਂ ਤੱਕ ਲੈ ਕੇ ਜਾਂਦਾ, ਜਦੋਂ ਤੱਕ ਅਗਲੀ ਵਾਰੀ ਸਰਕਾਰ ਕਿਹਦੀ ਬਣਦੀ ਹੈ। ਹੁਣ ਮੰਨ ਲਓ ਜੇ ਤੁਸੀਂ ਲੀਡਰਾਂ ਦੇ ਨਾਮ ਲੈ ਰਹੇ ਹੋ, ਜੇ ਸਰਕਾਰ ਉਹਨਾਂ ਦੀ ਬਣ ਜਾਂਦੀ ਹੈ, ਮੰਨ ਲਓ ਅਕਾਲੀ ਦਲ ਦੀ ਸਰਕਾਰ ਆ ਗਈ ਆ, ਫਿਰ ਮੈਨੂੰ ਦੱਸੋ ਕਿਹੜਾ ਸਰਕਾਰੀ ਅਫਸਰ BikramMajithia ਦੇ ਖਿਲਾਫ ਗਵਾਹੀ ਦਊਗਾ? ਜੇ BJP ਦੀ ਸਰਕਾਰ ਆ ਗਈ, ਕਿਸੇ ਅਫਸਰ ਦੇ ਵਿੱਚ ਕੋਈ ਐਡੀ ਤਾਕਤ ਨਹੀਂ ਹੈਗੀ ਕਿ ਰਣਜੀਤ ਸਿੰਘ ਗਿੱਲ ਦੇ ਖਿਲਾਫ ਗਵਾਹੀ ਦੇ ਦੇ। ਗਵਾਹੀ ਨਹੀਂ ਦਿੰਦੇ ਹੁੰਦੇ, ਫਿਰ ਹੋਸਟਾਈਲ ਹੁੰਦੇ ਆ, ਗਵਾਹ ਮੁਕਰ ਜਾਂਦੇ ਆ ਜਾਂ ਟੇਢੀ ਮੇਢੀ ਗਵਾਹੀ ਦੇ ਦਿੰਦੇ ਆ। ਕੀ ਆ ਉੱਥੇ ਡਿਪਾਰਟਮੈਂਟਲੀ ਹੋਣੀ ਨਾ ਇਨਕੁਆਇਰੀ ਹੋ ਜਾਊਗੀ ਬਾਅਦ ਦੇ ਵਿੱਚ। ਸੋ ਇਹ ਡਿਪੈਂਡ ਕਰਦਾ ਕਿ ਅਗਲੀ ਹਕੂਮਤ ਕਿਹਦੀ ਆਣੀ ਆ, ਉਹਦੀ ਹਕੂਮਤ। ਹੁਣ ਮੰਨ ਲਓ ਤੁਸੀਂ ਦੇਖੋ, ਮੈਂ ਤੁਹਾਨੂੰ ਇਹ ਦੱਸਦਾ, ਜੇ ਕੈਪਟਨ ਅਮਰਿੰਦਰ ਸਿੰਘ ਸੈਟਲ ਕਰ ਗਏ, ਉਹਨਾਂ ਨੂੰ ਪਤਾ ਸੀਗਾ ਮੈਨੂੰ ਸੈਟਲ ਕਰਨਾ ਪੈਣਾ, ਕਰ ਗਏ ਅਗਲੇ। ਉਹਨਾਂ ਨੇ ਨਹੀਂ ਤਾਂ ਉਹ ਉਹਦੇ ਕੇਸ ਦੇ ਵਿੱਚ ਚੱਲੀ ਜਾਣਾ ਸੀ, 10 ਸਾਲ ਅਕਾਲੀ BJP ਦੀ ਸਰਕਾਰ ਸੀਗੀ। ਤੋ ਇਸ ਕਰਕੇ ਡਿਪੈਂਡ ਕਰਦਾ ਹੈਗਾ ਕਿ ਜਾਂ ਮਤਲਬ ਜਿਹੜਾ ਵਾ ਅਗਲੀ ਸਰਕਾਰ ਕਿਹਦੀ ਆਉਂਦੀ ਹੈ। ਤੇ Vigilance ਬਿਊਰੋ ਸਰਕਾਰ ਦੀ ਹੈ, ਪੁਲਿਸ ਸਰਕਾਰ ਦੀ ਹੈ, IAS ਅਫਸਰ ਹਕੂਮਤ ਦੇ ਆ, ਇਹ ਸਰਕਾਰ ਦੇ ਪੂਤ ਹੁੰਦੇ ਆ, ਇਹਨਾਂ ਨੇ ਸਰਕਾਰ ਦੇ ਨਾਲ ਚੱਲਣਾ। ਤੇ ਡਿਪੈਂਡ ਉੱਤੇ ਕਰਦਾ ਵੀ ਅੱਗੋਂ ਸਰਕਾਰ ਆਏਗੀ ਉਹ ਕੇਸ ਨੂੰ ਕਿੱਦਾਂ ਪ੍ਰੈਜ਼ੈਂਟ ਕਰਦੀ ਆ, ਪ੍ਰੋਸੀਕਿਊਸ਼ਨ ਦੇ ਵਿੱਚ ਕਿੰਨਾ ਕੁ ਜਿਹੜਾ ਵਾ ਸਟਰੋਂਗਲੀ ਖੜੇ ਹੁੰਦੇ ਆ।
ਅੱਛਾ ਡਾਕਟਰ ਸਾਹਿਬ, ਜੇ ਆਪਾਂ ਰਣਜੀਤ ਸਿੰਘ ਗਿੱਲ ਦੀ ਗੱਲ ਕਰੀਏ ਤਾਂ ਇਹ ਵੀ ਇੱਕ ਲਿੰਕ ਜੁੜਦਾ, ਜਿਵੇਂ ਤੁਸੀਂ ਗੱਲ ਕਰਦੇ ਪਏ ਸੀ ਬਿਕਰਮ ਸਿੰਘ ਮਜੀਠੀਆ ਦੇ ਨਾਲ। ਜੇ ਕੁਝ ਤੱਥ ਜਿਹੜੇ ਆਰਟੀਕਲਸ ਦੇ ਵਿੱਚ ਛਾਪੇ ਗਏ ਉਹਨਾਂ ਦੀ ਗੱਲ ਕਰੀਏ, ਉਹਦੇ ਵਿੱਚ ਲਿਖਿਆ ਕਿ ਕੁਝ ਕਰੋੜਾਂ ਦੇ ਲੈਣ ਦੇਣ ਦਾ ਜ਼ਿਕਰ ਹੋਇਆ, ਜਿਸ ਨੂੰ ਰਣਜੀਤ ਸਿੰਘ ਗਿੱਲ ਨੇ ਮੁੜ ਕੇ ਇੱਕ ਬਿਜ਼ਨਸ ਟ੍ਰਾਂਜੈਕਸ਼ਨ ਜ਼ਰੂਰ ਦੱਸਿਆ, ਪਰ ਇਹਦੇ ਉੱਤੇ ਚਾਨਣਾ ਪਾਓ ਕਿ ਆਖਿਰ ਲਿੰਕ ਹੈ ਕਿਹੜਾ ਜਿਹੜਾ ਜੋੜਿਆ ਜਾ ਰਿਹਾ।
ਦੇਖੋ, ਰਣਜੀਤ ਸਿੰਘ ਗਿੱਲ ਇੱਕ ਬਹੁਤ ਵੱਡੇ ਲੈਂਡ ਡਿਵੈਲਪਰ ਨੇ ਮੋਹਾਲੀ ਦੇ, Gillco ਕੰਪਨੀ ਦੇ। ਸੋ BikramMajithia ਰੈਵਨਿਊ ਮਿਨਿਸਟਰ ਰਹੇ ਨੇ ਔਰ ਨੋ ਡਾਊਟ ਜਦੋਂ ਰੈਵਨਿਊ ਮਿਨਿਸਟਰ ਰਹੇ ਆ ਤੇ Gillco ਦੇ ਰਣਜੀਤ ਸਿੰਘ ਗਿੱਲ ਹੋਰੀ ਉਹਨਾਂ ਕੋਲ 3600 ਹੁੰਦੇ, ਆਪਣੀਆਂ ਰਜਿਸਟਰੀਆਂ ਕਰਾਉਣੀਆਂ, ਜਮ੍ਹਾਂਬੰਦੀ ਕਰਾਉਣੀ ਹੈ, ਨਿਸ਼ਾਨਦੇਹੀ ਕਰਾਉਣੀ ਹੈ, ਮੰਤਰੀ ਦੀ ਲੋੜ ਪੈਣੀ ਹੈ, ਠੀਕ ਹੈ ਨਾ। ਔਰ ਵੱਡੇ ਪ੍ਰੋਜੈਕਟ ਜਦੋਂ ਪਾਸ ਕਰਾਉਣੇ, ਮੰਤਰੀ ਦੇ ਵੇਲੇ ਦਰਵਾਜ਼ੇ ਦੀ ਘੰਟੀ ਮਾਰਨੀ ਹੀ ਪੈਂਦੀ ਹੈ।
ਤੇ ਮੈਂ ਜਿਹੜੀ ਗੱਲ ਇਹ ਸਮਝਦਾ ਬਈ ਸਾਹਿਬ ਸਿੰਘ ਜੀ ਕਿ ਉਹਨਾਂ ਦੀਆਂ ਬਿਜ਼ਨਸ ਦੀਆਂ ਟਰਾਂਜ਼ੈਕਸ਼ਨਸ ਦੀ ਜਾਂਚ ਜਿਹੜੀ ਆ ਉਹ ਵਿਜੀਲੈਂਸ ਕਰ ਰਹੀ ਆ। ਕੀ ਉਦੋਂ ਕੰਮ ਕਰਾਉਣ ਦੇ ਬਦਲੇ ਇਹਨਾਂ ਨਾਲ ਹਿਸਾਬ ਕੀਤਾ ਗਿਆ, ਕੋਈ ਪੈਸੇ ਦਿੱਤੇ ਗਏ ਜਾਂ ਇਹਨਾਂ ਦੇ ਬਲੈਕ ਮਨੀ ਨੂੰ ਵਾਈਟ ਕੀਤਾ ਗਿਆ? ਜਿਵੇਂ ਉਹ ਕਹਿ ਰਹੇ ਕਿ 540 ਕਰੋੜ ਦੀ ਬਲੈਕ ਮਨੀ ਹੈ, ਕਿ ਉਹਨੂੰ ਵਾਈਟ ਕੀਤਾ ਰਣਜੀਤ ਸਿੰਘ ਗਿੱਲ ਨੇ ਆਪਣੇ ਬਿਜ਼ਨਸ 'ਚੋਂ। ਇਹ ਹਜੇ ਜਾਂਚ ਚੱਲ ਰਹੀ ਹੈ ਬਿਜ਼ਨਸ ਦੀ, ਜਦ ਤੱਕ ਉਹਦੀ ਤਹਿਕੀਕਾਤ ਪੂਰੀ ਨਹੀਂ ਹੁੰਦੀ ਮੈਂ ਕਵਾਂਗਾ ਤੇ ਫਿਰ ਉਹ ਜਿਹੜੀ ਹੈ ਇਨਵੈਸਟੀਗੇਸ਼ਨ ਡਿਸਟਰਬ ਹੁੰਦੀ ਹੈ, ਕਿਉਂਕਿ ਵਿਜੀਲੈਂਸ ਬਿਊਰੋ ਬਹੁਤ ਆਪਣੇ ਆਪ 'ਚ ਸਖਸ਼ਮ ਹੈ, ਬਹੁਤ ਅਫਸਰ ਬੜੇ ਕਾਬਲ ਲੱਗੇ ਹੋਏ ਨੇ, ਬਰੀਕ ਅਫਸਰ ਕੰਮ ਕਰਨ ਵਾਲੇ ਨੇ। DIG ਨਵੀਨ ਸਿੰਗਲਾ ਇੱਕ ਮੈਨੂੰ ਲੱਗਦਾ ਕਿ ਲਾ ਪੁਆਇੰਟ 'ਤੇ ਗੱਲ ਕਰਦੇ ਨੇ। ਜਿਹੜੀ ਹੁਣ ਵਿਜੀਲੈਂਸ ਦੀ ਟੀਮ ਲੱਗੀ ਹੋਈ ਹੈ, ਪ੍ਰਵੀਨ ਸਿਨਹਾ ਆਪਣੇ ਆਪ 'ਚ ਬਹੁਤ ਇੱਕ ਸਖਸ਼ਮ ਔਰ ਇਮਾਨਦਾਰ, ਜਿਹਨੂੰ ਮੈਂ ਕਹਾਂ ਕਿ ਬਰੀਕੀ ਨਾਲ ਕੰਮ ਕਰਨ ਵਾਲੇ ਔਰ ਲਾ ਪੁਆਇੰਟ 'ਤੇ ਗੱਲ ਕਰਨ ਵਾਲੇ ਆ, ਜਿਹੜੇ ਮਤਲਬ ਲੱਗਦਾ ਕਿ ਮਜ਼ਬੂਤ ਅਫਸਰ ਹੈ। ਇਵੇਂ ਹੀ ਨਵੀਨ ਸਿੰਗਲਾ ਵੀ ਹੁਣ ਵਿਜੀਲੈਂਸ 'ਚ ਹੈਗੇ ਆ, ਐਲਨ ਚੇਲੀਅਨ ਹੈ, ਸਾਰੀ ਜਿਹੜੀ ਨਾ ਮੈਂ ਕਹਾਂ ਉਹ ਟੀਮ ਹੈਗੀ ਜਿਹੜੀ ਪੰਜਾਬ ਦੇ ਲਈ ਜਿਨ੍ਹਾਂ ਦੀ ਬਰੀਕ ਬਰੀਕ ਇਨਵੈਸਟੀਗੇਸ਼ਨ ਦੇ ਵਿੱਚ ਪਕੜ ਵੀ ਹੈ ਔਰ ਇਹਨਾਂ ਦੇ ਦਾਮਨ ਵੀ ਸਾਫ਼ ਹੈਗੇ ਬਿਲਕੁਲ। ਔਰ ਲੱਗਦਾ ਕਿ ਹੁਣ ਵਿਜੀਲੈਂਸ ਐਵੀਡੈਂਸਿਸ ਨੂੰ ਲਿਆ ਕੇ ਜਿਹੜੇ ਪੁਰਾਣੇ ਜਿਵੇਂ ਗਲਤੀਆਂ ਹੋਈਆਂ ਕਿ ਠੀਕ ਹੈ ਕੇਸ ਕਮਜ਼ੋਰ ਹੈਗੇ ਆ, ਸੈਟਲ ਹੋ ਜਾਂਦੇ ਆ, ਮੈਨੂੰ ਲੱਗਦਾ ਕਿ ਉਸ ਚੀਜ਼ ਦੇ ਦਾਗ ਨੂੰ ਇਸ ਵਾਰ ਜਿਹੜਾ ਧੋਇਆ ਜਾਏਗਾ, ਕਿਉਂਕਿ ਜਿਹੜਾ ਪੁਰਾਣਾ ਦੌਰ ਸੀਗਾ ਕਿ ਠੀਕ ਆ ਅੱਜ ਬਾਦਲਾਂ ਨੇ ਪਰਚੇ ਦੇ ਦਿੱਤੇ, ਅੱਗੋਂ ਕੈਪਟਨ ਨੇ ਦੇ ਦਿੱਤੇ, ਉੱਧਰੋਂ ਫਿਰ ਬਾਦਲਾਂ ਨੇ ਦੇ ਦਿੱਤੇ, ਇਸ MLA 'ਤੇ ਦੇ ਦਿੱਤਾ, ਉੱਤੇ ਦੇ ਦਿੱਤਾ, ਲੇਕਿਨ ਮੁਕਾਮ ਤੱਕ ਵੀ ਪਹੁੰਚਾਉਣੇ ਜ਼ਰੂਰੀ ਹੈ, ਨਹੀਂ ਤਾਂ ਫਿਰ ਸਰਕਾਰਾਂ ਕਟਘਰੇ 'ਚ ਖੜ੍ਹੀਆਂ ਹੋ ਜਾਣਗੀਆਂ। ਇਹ ਵੀ ਹੋ ਜਾਣਗੀਆਂ ਜਿਵੇਂ ਪੁਰਾਣਾ ਲੋਕੀ ਕੈਪਟਨ ਅਮਰਿੰਦਰ ਸਿੰਘ ਦੇ ਬਾਰੇ ਕਹਿੰਦੇ ਆ ਕਿ ਇਹ ਬਾਦਲਾਂ ਨਾਲ ਮਿਲੇ ਹੋਏ ਸੀਗੇ ਜੀ, ਹੁਣ ਖੁੱਲ੍ਹਦੀਆਂ ਪਈਆਂ ਨਾ ਗੱਲਾਂ ਸਾਰੀਆਂ। ਇਸ ਕਰਕੇ ਇਹ ਜਿਹੜਾ ਸਰਕਾਰ ਹੈਗੀ ਹੈ ਇਹਦੇ ਅੱਗੇ ਬੜੀਆਂ ਚੁਣੌਤੀਆਂ ਹੈਗੀਆਂ, ਅਤੇ ਕੀ ਇਹ ਜਿਹੜੀ ਵਿਜੀਲੈਂਸ ਦੀ ਟੀਮ ਹੈ ਉਸ ਪੁਰਾਣੇ ਜਿਹੜੇ ਰੀਤੀ ਰਿਵਾਜ ਆ ਉਹਨੂੰ ਤੋੜ ਕੇ ਅੱਗੇ ਕਿਵੇਂ ਇਨਵੈਸਟੀਗੇਸ਼ਨ ਨੂੰ, ਕੇਸਾਂ ਨੂੰ ਮੁਕਾਮ ਤੱਕ ਪਹੁੰਚਾਉਂਦੀ ਹੈ।
ਮੇਰਾ ਅੰਤਲਾ ਸਵਾਲ ਡਾਕਟਰ ਸਾਹਿਬ, ਕੀ ਇਸ ਇਨਵੈਸਟੀਗੇਸ਼ਨ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ ਰਣਜੀਤ ਸਿੰਘ ਗਿੱਲ ਕਰਕੇ?
ਦੇਖੋ, ਜੋ ਰਣਜੀਤ ਸਿੰਘ ਗਿੱਲ ਤੱਕ ਅਗਰ ਵਿਜੀਲੈਂਸ ਪਹੁੰਚੀ ਹੈ, ਇਸ ਦਾ ਮਤਲਬ ਵਿਜੀਲੈਂਸ ਬਰੀਕੀ ਨਾਲ ਕੰਮ ਕਰ ਰਹੀ ਆ। ਔਰ ਹਜੇ ਜਿਹੜੀਆਂ ਵਿਜੀਲੈਂਸ ਦੀਆਂ ਇਨਵੈਸਟੀਗੇਸ਼ਨਸ ਚੱਲ ਰਹੀਆਂ, ਜਾਂਚ ਚੱਲ ਰਹੀਆਂ, ਉੱਤੇ ਕੋਈ ਵੀ ਟਿੱਪਣੀ ਕਰਨਾ ਵੀ ਮੈਨੂੰ ਲੱਗਦਾ ਕਿ ਐਥਿਕਸ ਦੇ ਖਿਲਾਫ ਹੁੰਦਾ, ਜਰਨਲਿਜ਼ਮ ਦੀ ਵੀ ਐਥਿਕਸ ਦੇ, ਤਾਂ ਕਿ ਕੋਈ ਵੀ ਐਵੀਡੈਂਸ ਜਿਹੜੀ ਆ ਉਹ ਕਿਤੇ ਖਰਾਬ ਨਾ ਹੋ ਜਾਏ ਸਾਡੇ ਬੋਲਣ ਕਰਕੇ, ਜਦੋਂ ਤੱਕ ਐਵੀਡੈਂਸ ਕੰਪਲੀਟ ਨਹੀਂ ਹੁੰਦੀ। ਲੇਕਿਨ ਜਿੱਦਾਂ ਵਿਜੀਲੈਂਸ ਦੀਆਂ ਟੀਮਾਂ ਲੱਗੀਆਂ ਹੋਈਆਂ, ਕੰਮ ਕਰ ਰਹੀਆਂ ਬਰੀਕੀ ਨਾਲ, ਤਾਰ ਨਾਲ ਤਾਰ ਜੁੜ ਰਹੀਆਂ ਔਰ ਉਹਨੂੰ ਮਜ਼ਬੂਤ ਕੇਸ ਜਿਹੜਾ ਉਹਦਾ ਚਲਾਨ ਪੇਸ਼ ਕਰਨ ਦੀ ਤਿਆਰੀ ਕਰ ਰਹੀਆਂ, ਲੱਗਦਾ ਕਿ ਵਿਜੀਲੈਂਸ ਇਸ ਵਾਰ ਮਜ਼ਬੂਤ ਕੇਸ ਨੂੰ ਮੁਕਾਮ ਤੱਕ ਪਹੁੰਚਾਏਗੀ, ਕਿਉਂਕਿ ਖੁਦ ਸੀਐਮ ਭਗਵੰਤ ਮਾਨ ਕਹਿ ਚੁੱਕੇ ਕਿ 540 ਕਰੋੜ, ਖੁਦ ਆਮ ਆਦਮੀ ਪਾਰਟੀ ਦੇ ਅਮਨ ਅਰੋੜਾ ਕਹਿ ਚੁੱਕੇ 540 ਕਰੋੜ, ਖੁਦ ਹਰਪਾਲ ਚੀਮਾ ਪੰਜਾਬ ਦੇ ਵਿੱਤ ਮੰਤਰੀ ਕਹਿ ਚੁੱਕੇ 540 ਕਰੋੜ। ਤੇ ਜੇ ਚਾਰਜ ਸ਼ੀਟ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਨਾ ਹੋਈਆਂ, ਫਿਰ ਕ੍ਰੈਡੀਬਿਲਟੀ ਵੀ ਡਾਊਨ ਹੁੰਦੀ ਹੈ। ਫਿਰ ਇਹ ਵੀ ਆਂਦਾ ਕਿ ਤੁਸੀਂ ਫੋਕੇ ਫਾਇਰ ਕੀਤੇ ਸੀ, ਫੋਕੇ ਦਾਅਵੇ ਕੀਤੇ ਸੀ। ਸੋ ਸਰਕਾਰ ਜਿਹੜੀ ਹੈ ਉਹ ਹੁਣ ਚਾਰਜ ਸ਼ੀਟ ਤੋਂ ਬਾਅਦ ਪਤਾ ਲੱਗੇਗਾ ਕਿ Vigilance ਇਹਦੇ ਵਿੱਚੋਂ ਕੀ ਕੱਢ ਕੇ ਲਿਆਈ ਹੈ।
ਇਹ ਸਿਚੁਏਸ਼ਨ ਹੁਣ ਵੇਖਣ ਵਾਲੀ ਗੱਲ ਹੈ ਕਿ ਆਉਂਦਾ ਸਮਾਂ ਕਿੱਧਰ ਵੱਲ ਨੂੰ ਜਾਂਦਾ ਆ ਜਾਂ ਇਹ ਕੇਸ ਕਿੱਧਰ ਵੱਲ ਨੂੰ ਜਾਂਦਾ ਆ। ਹਾਲਾਂਕਿ ਹੁਣ ਕੁਝ ਸੁਣਵਾਈਆਂ ਹੋਣੀਆਂ ਬਾਕੀ ਨੇ ਮਜੀਠੀਆ ਕੇਸ ਵਿੱਚ ਵੀ, ਰਣਜੀਤ ਸਿੰਘ ਗਿੱਲ ਨੂੰ ਲੈ ਕੇ ਕੀ ਕੁਝ ਆਊਗਾ ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ Oneindia Punjabi ਤੇ।